ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਭਾਨਾ ਸਿੱਧੂ ਦੇ ਨਾਲ ਜੁੜੀ ਹੋਈ ਹੈ। ਭਾਨਾ ਸਿੱਧੂ ਦੇ ਉੱਪਰ ਤੀਸਰਾ ਪਰਚਾ ਜਿਹੜਾ ਹੈ ਅਬੋਹਰ ਦੇ ਵਿੱਚ ਪਿਆ ਹੈ। ਇਸ ਦੀ ਜਾਣਕਾਰੀ ਹੈ ਲੱਖਾ ਸਿਧਾਣਾ ਦੇ ਵੱਲੋਂ ਲਾਈਵ ਹੋ ਕੇ ਸੋਸ਼ਲ ਮੀਡੀਆ ਦੇ ਉੱਤੇ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜੇ ਪਹਿਲਾ ਪਰਚਾ ਨਹੀਂ ਮੁੱਕਿਆ ਸੀ ਕਿ ਤੀਸਰਾ ਪਰਚਾ ਫਿਰ ਤੋਂ ਪੈ ਗਿਆ ਹੈ। ਹਲੇ ਕੱਲ ਪਟਿਆਲਾ ਦੇ ਵਿੱਚ ਜਿਹੜਾ ਭਾਨਾ ਸਿੱਧੂ ਦੇ ਉੱਪਰ ਪਰਚਾ ਪਿਆ ਸੀ ਚੇਨ ਚੋਰੀ ਨੂੰ ਲੈ ਕੇ, ਤੇ ਹੁਣ ਲੱਖਾ ਸਿਧਾਣਾ ਦੇ ਵੱਲੋਂ ਤਾਜ਼ਾ ਜਾਣਕਾਰੀ ਦਿੱਤੀ ਗਈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਸੀਆਈਏ ਸਟਾਫ ਦੇ ਵੱਲੋਂ ਭਾਨਾ ਸਿੱਧੂ ਨੂੰ ਮੈਂਟਲੀ ਜਿਹੜਾ ਹੈ ਪ੍ਰਤਾੜਿਤ ਕੀਤਾ ਜਾ ਰਿਹਾ, ਲਗਾਤਾਰ ਹੀ ਉਸ ਨੂੰ ਹਰਾਸ ਕੀਤਾ ਜਾ ਰਿਹਾ ਤੇ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਕੀਤਾ ਜਾ ਰਿਹਾ। ਲਗਾਤਾਰ ਇਹ ਮਾਮਲਾ ਸਾਹਮਣੇ ਆ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਭਾਨਾ ਸਿੱਧੂ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਕੇ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਬੋਲਦਾ ਹੈ, ਸਰਕਾਰ ਦੇ ਖਿਲਾਫ ਬੋਲਦਾ ਹੈ, ਤੇ ਉਸ ਨੂੰ ਲੈ ਕੇ ਜਿਹੜਾ ਹੈ ਪਰਚਾ ਪੈ ਜਾਂਦਾ ਹੈ ਲੁਧਿਆਣੇ ਦੇ ਵਿੱਚ ਕਿ ਇਮੀਗ੍ਰੇਸ਼ਨ ਵਾਲੀ ਦੇ ਉੱਪਰ, ਮਹਿਲਾ ਦੇ ਉੱਪਰ ਉਸਨੇ ਕਿਹਾ ਸੀ ਕਿ ਧਰਨਾ ਤੇਰੇ ਘਰ ਦੇ ਬਾਹਰ ਦੇਵਾਂਗੇ, ਤਾਂ ਇਸ ਕਰਕੇ 10,000 ਰੁਪਏ ਤੂੰ ਮੈਨੂੰ ਦੇ। ਤਾਂ ਇਸ ਤੋਂ ਬਾਅਦ ਲਗਾਤਾਰ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰੀ ਤੋਂ ਬਾਅਦ ਭਾਨਾ ਸਿੱਧੂ ਦੇ ਉੱਪਰ ਜਦੋਂ ਉਸ ਨੂੰ ਜ਼ਮਾਨਤ ਮਿਲਦੀ ਹੈ ਤਾਂ ਦੂਸਰਾ ਪਰਚਾ ਪਟਿਆਲਾ ਦੇ ਵਿੱਚ ਪੈ ਜਾਂਦਾ ਹੈ ਚੇਨ ਚੋਰੀ ਨੂੰ ਲੈ ਕੇ, ਤੇ ਤੀਸਰਾ ਪਰਚਾ ਅੱਜ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਜਾਣਕਾਰੀ ਲੱਖਾ ਸਿਧਾਣੇ ਦੇ ਵੱਲੋਂ ਦਿੱਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਬੋਹਰ ਦੇ ਵਿੱਚ ਪਰਚਾ ਜਿਹੜਾ ਹੈ ਭਾਨਾ ਸਿੱਧੂ ਦੇ ਉੱਪਰ ਪਾਇਆ ਗਿਆ, ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਮੂਸੇਵਾਲੇ ਨੂੰ ਮਰਵਾਇਆ ਗਿਆ, ਉਸੇ ਤਰੀਕੇ ਦੇ ਨਾਲ ਭਾਨਾ ਸਿੱਧੂ ਦਾ ਵੀ ਕੰਮ ਜਿਹੜਾ ਹੈ ਖਤਮ ਕਰਵਾਉਣ ਦੀ ਸਰਕਾਰ ਤਿਆਰੀ ਦੇ ਵਿੱਚ ਹੈ। ਭਾਨਾ ਸਿੱਧੂ ਹੈ ਕੌਣ? ਭਾਨਾ ਸਿੱਧੂ ਜਿਹੜਾ ਲੋਕਾਂ ਦੀ ਆਵਾਜ਼ ਹੈ, ਜਿਹੜਾ ਲੋਕਾਂ ਦੇ ਬਾਰੇ ਬੋਲਦਾ ਹੈ, ਜਿਹੜਾ ਲੋਕਾਂ ਦੇ ਨਾਲ ਲੁੱਟ ਖਸੁੱਟ ਕਰਦਾ ਹੈ, ਉਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਸਿੱਧੇ ਤੌਰ ਤੇ ਗਾਲਾਂ ਕੱਢਦਾ ਹੈ, ਬੋਲਦਾ ਹੈ ਕਿ ਤੁਸੀਂ ਗਲਤ ਕੀਤਾ ਹੈ। ਕਈ ਵਾਰ ਤਾਂ ਅਜਿਹਾ ਵੀ ਹੁੰਦਾ ਹੈ ਕਿ ਇਮੀਗ੍ਰੇਸ਼ਨ ਵਾਲੇ ਜਿਹੜੇ ਨੇ ਉਹ ਆਮ ਲੋਕਾਂ ਦੇ ਨਾਲ ਲੁੱਟ ਖਸੁੱਟ ਕਰਦੇ ਆ। ਭਾਨਾ ਸਿੱਧੂ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਪਰ ਬਲੌਗਿੰਗ ਕਰਦਾ ਹੈ ਤੇ ਨਾਲ ਹੀ ਲੋਕਾਂ ਨੂੰ ਇਨਸਾਫ ਦਿਵਾਉਂਦਾ ਹੈ, ਤੇ ਨਾਲ ਕਈ ਵਾਰ ਉਸਨੇ ਕਰੋੜਾਂ ਰੁਪਏ ਤੱਕ ਲੋਕਾਂ ਦੇ ਪੈਸੇ ਵੀ ਮੁੜਵਾਏ ਹੈ। ਤੇ ਇਸ ਨੂੰ ਲੈ ਕੇ ਸਰਕਾਰ ਨੂੰ ਵੀ ਤਿੱਖੀ ਪ੍ਰਤੀਕਿਰਿਆ ਦਿੰਦਾ ਹੈ ਕਿ ਸਰਕਾਰ ਦੇ ਮੰਤਰੀ ਤੇ ਐਮਐਲਏ ਕੀ ਕਰਦੇ ਨੇ। ਤੇ ਲੋਕ ਵੀ ਭਾਨਾ ਸਿੱਧੂ ਕੋਲ ਆਂਦੇ ਸੀ, ਤੇ ਭਾਨਾ ਸਿੱਧੂ ਦੇ ਉੱਪਰ ਪਹਿਲਾ ਪਰਚਾ ਜਿਹੜਾ ਹੈ ਇੱਕ ਚੰਡੀਗੜ੍ਹ ਦੀ ਮਹਿਲਾ ਦੇ ਵੱਲੋਂ ਦਿੱਤਾ ਜਾਂਦਾ ਹੈ, ਤੇ ਕਿਹਾ ਜਾ ਰਿਹਾ ਕਿ ਉਸੇ ਮਹਿਲਾ ਦੇ ਉੱਪਰ ਵੀ ਕਈ ਹੋਰ ਪਰਚੇ ਦਰਜ ਨੇ ਕਿ ਉਸਨੇ ਲੋਕਾਂ ਦੇ ਨਾਲ ਲੁੱਟ ਖਸੁੱਟ ਕੀਤੀ ਹੈ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਫਿਰ ਲੁਧਿਆਣਾ ਦੇ ਵਿੱਚ ਉਸ ਉੱਤੇ ਪਰਚਾ ਪੈਂਦਾ ਹੈ ਤਾਂ ਲੁਧਿਆਣਾ ਪੁਲਿਸ ਦੇ ਵੱਲੋਂ ਉਸ ਨੂੰ ਲਿਆ ਜਾਂਦਾ ਹੈ ਤੇ ਭਾਨਾ ਸਿੱਧੂ ਦੇ ਵੱਲੋਂ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਭਾਨਾ ਸਿੱਧੂ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਆ। ਉਸ ਨੂੰ ਇਸ ਕੜਾਕੇ ਦੀ ਸਰਦੀ ਦੇ ਵਿੱਚ ਨੰਗਾ ਕਰਨ ਤੋਂ ਬਾਅਦ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ ਜਾਂਦਾ। ਤੇ ਲੱਖਾ ਸਿਧਾਣਾ ਨੇ ਅੱਜ ਵੀ ਲਾਈਵ ਹੋ ਕੇ ਇਹ ਜਾਣਕਾਰੀ ਦਿੱਤੀ ਹੈ ਕਿ ਭਾਨਾ ਸਿੱਧੂ ਦੇ ਉੱਪਰ ਤੀਸਰਾ ਪਰਚਾ ਅਬੋਹਰ ਦੇ ਵਿੱਚ ਪੈ ਗਿਆ, ਤੇ ਅਬੋਹਰ ਦੇ ਵਿੱਚ ਪਰਚਾ ਪੈਣ ਤੋਂ ਬਾਅਦ ਹਾਲਾਂਕਿ ਇਹ ਸਾਹਮਣੇ ਨਹੀਂ ਆਈ ਕਿ ਇਹ ਪਰਚਾ ਹੁਣ ਕਿਉਂ ਪਾਇਆ, ਕਿਉਂਕਿ ਕੱਲ ਵੀ ਭਾਨਾ ਸਿੱਧੂ ਦੇ ਵੱਲੋਂ ਲਾਈਵ ਹੋ ਕੇ ਕਈ ਵਾਰ ਜਿਹੜਾ ਜਦੋਂ ਲੱਖਾ ਸਿਧਾਣਾ ਦੇ ਵੱਲੋਂ ਲਾਈਵ ਹੋ ਕੇ ਕਿਹਾ ਜਾਂਦਾ ਸੀ ਕਿ ਭਾਨਾ ਸਿੱਧੂ ਦੇ ਉੱਪਰ ਤੀਸਰਾ ਪਰਚਾ ਵੀ ਪੈ ਸਕਦਾ, ਤੇ ਅੱਜ ਉਹਨਾਂ ਨੇ ਪੂਰਨ ਤੌਰ ਤੇ ਸਪਸ਼ਟ ਕਰ ਦਿੱਤਾ ਹੈ ਕਿ ਤੀਸਰਾ ਪਰਚਾ ਵੀ ਜਿਹੜਾ ਹੈ ਭਾਨਾ ਸਿੱਧੂ ਦੇ ਉੱਪਰ ਪੈ ਗਿਆ। ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਸਰਕਾਰ ਜਿਹੜੀ ਹੈ ਚੌਥਾ ਪਰਚਾ ਚੰਡੀਗੜ੍ਹ ਦੇ ਵਿੱਚ ਤਿਆਰੀ ਕਰ ਰਹੀ ਹੈ ਪਾਉਣ ਦੀ। ਤੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ lakha sidhana ਦੇ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀ ਕਿ bhana sidhu ਨੂੰ ਕਿਸ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਉਸ ਨੂੰ ਤਸੀਹੇ ਦਿੱਤੇ ਜਾ ਰਹੇ ਹੈ। ਦੱਸਿਆ ਜਾ ਰਿਹਾ ਕਿ ਵੀਡੀਓ ਬਣਾ ਕੇ ਜਿਹੜੇ ਸੀਐਮ ਨੂੰ ਭੇਜਿਆ ਜਾ ਰਿਹਾ। ਹਾਲਾਂਕਿ ਕਈ ਲੋਕ bhana sidhu ਦੇ ਹੱਕ ਦੇ ਵਿੱਚ ਵੀ ਆਏ ਕਿ ਜੋ ਇਸ ਵੇਲੇ ਸਰਕਾਰ bhana sidhu ਦੇ ਨਾਲ ਕਰ ਰਹੀ ਹੈ, ਸਰਾਸਰ ਉਸ ਨਾਲ ਧੱਕਾ ਕਰ ਰਹੀ ਹੈ, ਕਿਉਂਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਵਿਅਕਤੀ ਸਾਡੇ ਕਰੋੜਾਂ ਰੁਪਏ ਮੋੜ ਸਕਦਾ ਹੈ ਤੇ ਉਹ ਵਿਅਕਤੀ ਕਿਸ ਤਰੀਕੇ ਦੇ ਨਾਲ ਪੈਸੇ ਖਾ ਸਕਦਾ। ਨਾਲ ਦੂਜੀ ਗੱਲ ਹੈ, ਕੁਝ ਲੋਕੀ ਤਾਂ ਇਹ ਵੀ ਕਹਿ ਰਹੇ ਕਿ ਸਰਕਾਰ ਨੇ ਉਸ ਉੱਪਰ ਚੋਰੀ ਦਾ ਜਿਹੜੀ ਚੈਨ ਚੋਰੀ ਦਾ ਪਰਚਾ ਪਾਇਆ। ਜਿਹੜਾ ਬੰਦਾ ਖੁਦ ਹੀ ਕਈ ਤੋਲਿਆਂ ਦੀ ਚੈਨਾਂ ਗਲੇ 'ਚ ਪਾ ਕੇ ਘੁੰਮਦਾ ਹੋਵੇ, ਜਿਹਨੂੰ YouTube ਤੋਂ ਲੱਖਾਂ ਰੁਪਏ ਦੀ ਕਮਾਈ ਆਉਂਦੀ ਹੋਵੇ, ਕੀ ਉਹ ਚੈਨ ਕਿਸੇ ਦੀ ਚੋਰੀ ਕਰੇਗਾ? ਤੇ ਤੀਸਰਾ ਪਰਚਾ ਅਬੋਹਰ ਦੇ ਉੱਪਰ ਪਿਆ ਹੈ, ਇਸ ਬਾਰੇ ਅਜੇ ਪੂਰੀ ਜਾਣਕਾਰੀ ਨਹੀਂ ਸਾਹਮਣੇ ਆ ਰਹੀ। ਤੇ lakha sidhana ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਚੌਥੇ ਪਰਚੇ ਦੀ ਤਿਆਰੀ ਕਰ ਰਹੀ ਹੈ ਸਰਕਾਰ ਤੇ ਨਾਲ ਹੀ ਉਸ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਕਿ ਉਸ ਨੂੰ ਥੱਲੇ ਨੰਗਾ ਬਿਠਾ ਕੇ ਨਾ ਰਾਤ ਨੂੰ ਸੌਣ ਦਿੱਤਾ ਜਾਂਦਾ ਤੇ ਉਸਦੇ ਨੋਹਾਂ ਦੇ ਉੱਪਰ ਡੰਡੇ ਮਾਰੇ ਜਾ ਰਹੇ। ਇਹ lakha sidhana ਦਾ ਕਿਹਾ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਹੀ ਸਰਕਾਰ ਉਸ ਨੂੰ ਬਹੁਤ ਬੁਰੇ ਤਰੀਕੇ ਨਾਲ ਤਸੀਹੇ ਦੇ ਰਹੀ ਹੈ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਵੀ ਜਿਹੜੇ ਆ bhana sidhu ਦੇ ਹੱਕ ਦੇ ਵਿੱਚ ਆਏ ਸੀ। ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝਾ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਨਾ ਹੀ ਸਿੱਖਾਂ ਦੇ ਉੱਪਰ ਜਿਹੜੀਆਂ ਗੋਲੀਆਂ ਚਲਾਈਆਂ ਉਸ ਦਾ ਅਜੇ ਇਨਸਾਫ ਮਿਲਿਆ ਹੈ ਤੇ ਨਾ ਹੀ ਮੇਰੇ ਪੁੱਤ ਨੂੰ ਜਿਸ ਨੇ ਮਾਰਿਆ ਉਸ ਨੂੰ ਫੜਿਆ ਗਿਆ ਹੈ ਕਿ ਨਾ ਹੀ ਜਿਨ੍ਹਾਂ ਨੇ ਧੀਆਂ ਦੇ ਬਲਾਤਕਾਰ ਕੀਤੇ ਉਸ ਨੂੰ ਫੜਿਆ ਗਿਆ ਹੈ। ਪਰ ਜਿਹੜਾ ਵਿਅਕਤੀ ਪੰਜਾਬ ਦੀ ਆਵਾਜ਼ ਬਣਦਾ ਹੈ, ਜਿਹੜਾ ਵਿਅਕਤੀ ਪੰਜਾਬ ਦੇ ਲੋਕਾਂ ਦੇ ਲਈ ਆਵਾਜ਼ ਬੁਲੰਦ ਕਰਦਾ, ਉਸ ਨੂੰ ਸਰਕਾਰ ਬਹੁਤ ਛੇਤੀ ਫੜ ਲੈਂਦੀ ਹੈ ਤੇ ਤਸੀਹੇ ਉਸ ਨੂੰ ਇਸ ਤਰੀਕੇ ਨਾਲ ਦਿੱਤੇ ਜਾਂਦੇ ਜਿਸ ਦਾ ਕੋਈ ਅੰਤ ਨਹੀਂ ਹੈ। ਹੁਣ ਕਿਹਾ ਜਾ ਰਿਹਾ ਹੈ ਕਿ bhana sidhu ਦੇ ਉੱਪਰ ਤੀਸਰਾ ਪਰਚਾ ਜਿਹੜਾ ਹੈ ਅਬੋਹਰ ਦੇ ਵਿੱਚ ਪਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਵੱਡੀ ਅਪਡੇਟ ਜਿਹੜੀ ਹੈ ਉਹ lakha sidhana ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਦਿੱਤੀ ਗਈ ਹੈ। ਹਾਲਾਂਕਿ ਇਸ ਬਾਰੇ ਪੂਰਨ ਤੌਰ ਤੇ ਸਪਸ਼ਟ ਨਹੀਂ ਕੀਤਾ ਗਿਆ ਕਿ ਹੁਣ ਇਸ ਦੇ ਪਿੱਛੇ ਕੀ ਕਾਰਨ ਹੈ। ਇਸ ਪੂਰੇ ਮਾਮਲੇ ਦੇ ਉੱਪਰ ਤੁਹਾਡੀ ਕੀ ਰਾਏ ਹੈ, ਕੀ ਪ੍ਰਤੀਕਿਰਿਆ, ਕਮੈਂਟ ਦੇ ਜ਼ਰੀਏ ਦੇ ਸਕਦੇ ਹੋ। ਹੋਰ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।